ਹਾਂਜੀ, ਅਸੀਂ ਗਏ ਸੀ ਰਾਜਸਥਾਨ ਦੇ ਵਿੱਚ ਆਪਣੀ ਰਿਸ਼ਤੇਦਾਰੀ ਦੇ ਵਿੱਚ ਅਤੇ ਉਸ ਤੋਂ ਬਾਅਦ ਅਸੀਂ ਚਲੇ ਗਏ ਜੀ ਬੁੱਢਾ ਜੋਹੜ ਮੱਥਾ ਟੇਕਣ, ਜੋ ਕਿ ਬਹੁਤ ਹੀ ਵੱਡਾ ਗੁਰਦੁਆਰਾ ਹੈ ਅਤੇ ਇਤਿਹਾਸਿਕ ਗੁਰਦੁਆਰਾ ਹੈ ਜੀ। ਇਸ ਜਗ੍ਹਾ 'ਤੇ ਜੋ ਕਿ ਮੱਸਿਆ ਰੰਗੜ ਦਾ ਸਿਰ ਕੱਟ ਕੇ ਲਿਆ ਕੇ ਇਸ ਜਗ੍ਹਾ 'ਤੇ ਟੰਗਿਆ ਗਿਆ ਸੀ ਜੀ। ਇਸ ਜਗ੍ਹਾ 'ਤੇ ਗੁਰਦੁਆਰਾ ਬਣਿਆ ਹੋਇਆ ਹੈ, ਬਹੁਤ ਹੀ ਪੁਰਾਣਾ ਅਤੇ ਬਹੁਤ ਹੀ ਵਧੀਆ ਗੁਰਦੁਆਰਾ ਹੈ ਜੀ ਇਹ। ਅਤੇ ਚਲੋ ਜੀ, ਤੁਹਾਨੂੰ ਗੁਰਦੁਆਰੇ ਦੇ ਅੰਦਰੋਂ ਦਰਸ਼ਨ ਕਰਾਉਂਦੇ ਹਾਂ। ਅਤੇ ਆਪਾਂ ਗੁਰਦੁਆਰੇ ਦੇ ਅੰਦਰ ਤਾਂ ਵੀਡੀਓ ਨਹੀਂ ਬਣਾ ਸਕੇ, ਪਰ ਤਲਾਬ ਵਾਲੀ ਸਾਈਡ ਅਤੇ ਬੈਕ ਸਾਈਡ ਵਾਲੀ ਵੀਡੀਓ ਜ਼ਰੂਰ ਹੈ। ਗੁਰਦੁਆਰੇ ਦੇ ਅੰਦਰ ਜੋ ਜਗ੍ਹਾ 'ਤੇ ਗ੍ਰੰਥ ਸਾਹਿਬ ਪਿਆ ਹੈ, ਉਸ ਜਗ੍ਹਾ ਦੀ ਵੀਡੀਓ ਨਹੀਂ ਬਣਾਈ ਆਪਾਂ। ਹਾਂਜੀ, ਦੇਖੋ ਜੀ, ਤਲਾਬ ਦੇ ਵਿੱਚ ਬਹੁਤ ਹੀ ਸੋਹਣੀਆਂ ਸੋਹਣੀਆਂ ਔਰੇਂਜ ਕਲਰ ਦੀਆਂ ਮੱਛੀਆਂ ਵੀ ਛੱਡੀਆਂ ਹੋਈਆਂ ਹਨ ਇਸ ਤਲਾਬ ਦੇ ਵਿੱਚ, ਜੋ ਇਸ ਤਲਾਬ ਦੀ ਖੂਬਸੂਰਤੀ ਨੂੰ ਹੋਰ ਵਧਾ ਦਿੰਦੀਆਂ ਹਨ। ਇਹ ਗੁਰਦੁਆਰੇ ਦੀ ਬੈਕ ਸਾਈਡ ਤੋਂ ਵਿਊ ਹੈ। ਆਪਾਂ ਗੁਰਦੁਆਰੇ ਦੇ ਅੰਦਰਲੀ ਸਾਈਡ ਤੇ ਵੀਡੀਓ ਨਹੀਂ ਬਣਾਈ, ਆਪਾਂ ਗੁਰਦੁਆਰੇ ਦੀ ਬੈਕ ਸਾਈਡ ਵੀਡੀਓ ਬਣਾਈ ਹੈ, ਜਿਸ ਸਾਈਡ ਤਲਾਬ ਬਣਿਆ ਹੋਇਆ ਹੈ। ਤੁਸੀਂ ਵੀਡੀਓ ਵਿੱਚ ਦੇਖ ਸਕਦੇ।
ਕਹਿੰਦੇ ਰਾਜਸਥਾਨ ਜਾਣਾ।
ਤੇ ਫਾਈਨਲੀ ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਅਸੀਂ ਆ ਚੁੱਕੇ ਹਾਂ ਗੁਰਦੁਆਰੇ ਤੋਂ ਬਾਹਰ। ਤੇ ਗੁਰਦੁਆਰੇ ਤੋਂ ਬਾਹਰ ਆਉਂਦੇ ਹੀ ਸਾਹਮਣੇ ਸਾਈਡ ਇਸ ਤਰ੍ਹਾਂ ਤਾਜ ਮਹਿਲ ਦੀ ਤਰ੍ਹਾਂ ਇੱਕ ਇਮਾਰਤ ਬਣੀ ਹੋਈ ਹੈ, ਜੋ ਦੇਖਣ ਦੇ ਵਿੱਚ ਬਹੁਤ ਹੀ ਸੋਹਣੀ ਲੱਗਦੀ ਹੈ। ਤੇ ਇਸ ਦੇ ਅੰਦਰ ਬਣਿਆ ਹੋਇਆ ਹੈ ਅਜਾਇਬ ਘਰ, ਕਿਉਂਕਿ ਇਸ ਦੇ ਵਿੱਚ ਗੁਰੂਆਂ ਦੀਆਂ ਤਸਵੀਰਾਂ ਵਗੈਰਾ ਤੇ ਮੂਰਤੀਆਂ ਵਗੈਰਾ ਬਣੀਆਂ ਹੋਈਆਂ ਹਨ। ਹਾਂਜੀ, ਦੇਖੋ ਜੀ, ਇਹ ਜੋ ਕਿ ਅਜਾਇਬ ਘਰ ਬਣਿਆ ਹੋਇਆ ਹੈ, ਦੇਖਣ ਦੀ ਤਰ੍ਹਾਂ ਬਿਲਕੁਲ ਤਾਜ ਮਹਿਲ ਦੀ ਤਰ੍ਹਾਂ ਲੱਗ ਰਿਹਾ ਹੈ। ਆਪਾਂ ਇਸ ਦੇ ਅੰਦਰ ਜਾਵਾਂਗੇ ਤੇ ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ ਕੀ ਕੁਛ ਬਣਿਆ ਹੋਇਆ ਹੈ। ਇਸ ਦੀ ਅੰਦਰ ਜਾਣ ਦੀ ਇੱਕ ਪਰਸਨ ਦੀ ਟਿਕਟ ਦਸ ਰੁਪਏ ਹੈ, ਸਿਰਫ ਓਨਲੀ ਦਸ ਰੁਪਏ ਦੇ ਵਿੱਚ ਹੀ ਆਪਾਂ ਨੂੰ ਅੰਦਰ ਦੇਖਣ ਦੀ ਜਾਣ ਦਿੱਤਾ ਜਾਵੇਗਾ ਜੀ। ਅਤੇ ਅੰਦਰ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਆਪਣੇ ਗੁਰੂਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਹਨ। ਦੇਖੋ, ਤੁਸੀਂ ਦੇਖ ਸਕਦੇ ਹੋ, ਦਸ ਗੁਰੂ ਹਨ ਜਿਹੜੇ ਆਪਣੇ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਹਨ ਸਟਾਰਟਿੰਗ ਪੁਆਇੰਟ ਦੇ ਵਿੱਚ। ਅਤੇ ਇਸ ਤੋਂ ਬਾਅਦ ਅਗਲੇ ਪੁਆਇੰਟ ਵੱਲ ਵਧਦੇ ਹਾਂ।
ਤੇ ਇਸ ਤੋਂ ਬਾਅਦ ਦਿਖਾਇਆ ਗਿਆ ਹੈ ਜੀ ਆਪਣੇ ਸਿੱਖਾਂ ਨੇ ਆਪਣੇ ਲਈ ਕੀ ਕੁਛ ਕੁਰਬਾਨੀਆਂ ਦਿੱਤੀਆਂ ਗਈਆਂ ਹਨ, ਕਿਸ ਤਰ੍ਹਾਂ ਚਰਖੜੀਆਂ ਤੇ ਆਰਿਆਂ ਨਾਲ ਚਿਰਵਾਏ ਗਏ ਆਪਣੇ ਸਰੀਰਾਂ ਨੂੰ ਇਸ ਦੇ ਵਿੱਚ ਦਰਸਾਇਆ ਗਿਆ ਹੈ।
ਛੋਟੇ ਸਾਹਿਬਜ਼ਾਦਿਆਂ ਦੀਆਂ ਜੋ ਮੂਰਤੀਆਂ ਬਣੀਆਂ ਹੋਈਆਂ ਸਨ, ਦੇਖਣ ਦੇ ਵਿੱਚ ਬਹੁਤ ਹੀ ਸੋਹਣੀਆਂ ਲੱਗਦੀਆਂ ਸੀ। ਇੰਝ ਲੱਗਦਾ ਸੀ ਕਿ ਬਸ ਇਹ ਹੁਣੇ ਹੀ ਬੋਲਣਗੀਆਂ, ਪਰ ਬਹੁਤ ਹੀ ਸੋਹਣੀ ਕਾਰੀਗਰੀ ਅਤੇ ਬਹੁਤ ਹੀ ਸੋਹਣਾ ਡਿਜ਼ਾਇਨ ਤਿਆਰ ਕੀਤਾ ਹੈ ਜਿਸ ਨੇ ਵੀ ਇਹ ਮੂਰਤੀਆਂ ਬਣਾਈਆਂ ਹਨ।
ਮੂਰਤੀਆਂ ਬਣਾ ਦਿੱਤੀਆਂ ਪਰ ਸਿਰਫ ਜਾਨ ਹੀ ਨਹੀਂ ਪਾਈ ਉਹਨਾਂ ਦੇ ਵਿੱਚ, ਬਾਕੀ ਮੂਰਤੀਆਂ ਦੇ ਵਿੱਚ ਕੋਈ ਵੀ ਕਮੀ ਨਹੀਂ ਸੀ। ਬਹੁਤ ਹੀ ਸੋਹਣੀਆਂ ਲੱਗਦੀਆਂ ਸੀ ਦੇਖਣ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਦੇਖਣ ਦੇ ਵਿੱਚ ਬਹੁਤ ਹੀ ਸੋਹਣੀਆਂ ਲੱਗ ਰਹੀਆਂ ਹਨ ਇਹ ਮੂਰਤੀਆਂ। ਬਸ ਇਕੱਲੀ ਜਾਨ ਪਾਉਣੀ ਹੀ ਬਾਕੀ ਸੀ ਇਹਦੇ ਵਿੱਚ। ਆਹ ਦੇਖੋ, ਇਸ ਥਾਂ ਤੇ ਮੱਸਿਆ ਰੰਗੜ ਦਾ ਸਿਰ ਵੱਢਿਆ ਸੀ। ਦੇਖੋ ਜੀ, ਜੇਕਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣੀਆਂ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਹਾਂਗੇ। ਜੇਕਰ ਤੁਸੀਂ ਵੀ ਇਸ ਤਰ੍ਹਾਂ ਹਿਰਨ ਵਗੈਰਾ ਵੇਖਣੇ ਹਨ ਤਾਂ ਜਦੋਂ ਆਪਾਂ ਬੁੱਢੇ ਜੋਹੜ ਗੁਰਦੁਆਰੇ ਜਾਂਦੇ ਹਾਂ ਤਾਂ ਉਸ ਤੋਂ ਅੱਧਾ ਕਿਲੋਮੀਟਰ ਅੱਗੇ ਨੂੰ ਜਾਵਾਂਗੇ ਤਾਂ ਰੋਡ ਦੇ ਗੁਰਦੁਆਰੇ ਵਾਲੀ ਸਾਈਡ ਹੀ ਇਹ ਬਿਸ਼ਨੋਈਆਂ ਦਾ ਗੁਰਦੁਆਰਾ ਬਣਿਆ ਹੋਇਆ ਹੈ। ਉਸ ਦੇ ਵਿੱਚ ਇਹਨਾਂ ਨੇ ਹਿਰਨ ਰੱਖੇ ਹੋਏ ਹਨ।
ਉਹ ਅੱਧੇ ਉੱਧਰ ਬੈਠੇ ਤੇ ਆ ਛਾਵੇਂ ਬੈਠੇ।
ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਰ ਲਓ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।